ਇਹ ਸਾਰੀਆਂ ਪਾਰਟੀਆਂ ਇਸ ਚੋਣ ਨੂੰ ਸੈਮੀਫਾਈਨਲ ਕਿਹਾ ਕਹਿ ਰਹੀਆਂ ਨੇ ਕਿ ਸੈਮੀਫਾਈਨਲ ਆ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਤੋਂ ਪਹਿਲਾਂ।
ਇਸ ਇਲੈਕਸ਼ਨ ਨੂੰ ਤਾਂ ਤੁਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਨਹੀਂ ਕਹਿ ਸਕਦੇ। ਅੱਜ ਜੋ ਹਾਲਾਤ ਇੱਥੇ ਦੇਖੋ, ਜਿੰਨੀ ਸਰਕਾਰੀ ਸ਼ਕਤੀ ਦਾ ਦੁਰਉਪਯੋਗ ਜਿੰਨਾ ਹੋ ਰਿਹਾ, ਇਹ ਤੁਸੀਂ ਕਹਿ ਸਕਦੇ ਹੋ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੈ? ਸਾਰੀ ਸਰਕਾਰ, ਸਰਕਾਰੀ ਅਫਸਰ, ਸਰਕਾਰੀ ਮਸ਼ੀਨਰੀ ਲੱਗੀ ਹੋਈ ਆ, ਵਪਾਰੀਆਂ ਨੂੰ ਵੀ ਡਰਾਉਣ ਵਾਸਤੇ ਲੱਗੀ ਹੋਈ ਆ, ਆਮ ਲੋਕਾਂ ਨੂੰ ਵੀ ਡਰਾਉਣ ਵਾਸਤੇ ਲੱਗੀ ਹੋਈ ਆ। ਜਿਸ ਤਰੀਕੇ ਵੀ ਕਿਸੇ ਬੰਦੇ ਨੂੰ ਦਬਾਇਆ ਜਾ ਸਕਦਾ, ਉਸ ਤਰੀਕੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਜਿਸ ਤਰੀਕੇ ਦਿੱਲੀ ਤੋਂ ਧਾੜਵੀ ਆ ਕੇ ਸਾਰੇ ਪੰਜਾਬ ਦੇ ਵੱਖ-ਵੱਖ ਮਹਿਕਮਿਆਂ ਦੇ ਉੱਤੇ ਬੈਠ ਕੇ ਕਾਬਜ ਹੋ ਗਏ ਆ, ਬਹੁਤ ਵੱਡੀ ਜਿਹੜੀ ਹੈ ਇਨਸਲਟ ਪੰਜਾਬ ਦੇ ਲੋਕੀ ਮਹਿਸੂਸ ਕਰਦੇ ਆ, ਬੜੇ ਠੱਗੇ ਠੱਗੇ ਜੇ ਮਹਿਸੂਸ ਕਰਦੇ ਆ।
ਅ, ਪੰਜ ਮੈਂਬਰੀ ਜਿਹੜੀ ਕਮੇਟੀ ਦੇ ਅ, ਮਨਪ੍ਰੀਤ ਸਿੰਘ ਇਆਲੀ ਆ, ਉਹਨਾਂ ਨੇ ਬਿਆਨ ਦਿੱਤਾ ਵਾ ਕਿ ਤੁਸੀਂ ਆਪਣੀ ਚੋਣ ਮੁਹਿੰਮ ਕੰਨੀ ਧਿਆਨ ਦਿਵੋ, ਜੇ ਅਸੀਂ ਮੁਹਿੰਮ ਸ਼ੁਰੂ ਕਰ ਲਈ ਤਾਂ ਤੁਹਾਨੂੰ ਔਖਾ ਹੋ ਜਾਵੇ।
ਜਲੰਧਰ ਦੇ ਵਿੱਚ ਅਸੀਂ ਨੀਤੀਗਤ ਫੈਸਲਾ ਲਿਆ ਸੀ ਤੇ ਕੈਂਡੀਡੇਟ ਨੂੰ ਕਿਹਾ ਸੀ ਕਿ ਅਸੀਂ ਜਿਹੜੀ ਹੈ ਸਪੋਰਟ ਬਸਪਾ ਨੂੰ ਦਿੱਤੀ ਹੈ ਤੇ ਅਸੀਂ ਕੈਂਡੀਡੇਟ ਆਪਣਾ ਵਿਡਰਾ ਕਰ ਲਿਆ। ਇਹਨਾਂ ਨੇ ਤੁਹਾਡੇ ਸਾਹਮਣੇ ਉਦੋਂ ਐਡਾ ਵੱਡਾ ਇਸ਼ੂ ਬਣਾਇਆ ਜੀ, ਇਲੈਕਸ਼ਨ ਕਿਉਂ ਨਹੀਂ ਲੜੀ ਅਕਾਲੀ ਦਲ ਨੇ, ਬੜਾ ਵੱਡਾ ਰੋਜ਼ ਪ੍ਰੈਸ ਕਾਨਫਰੰਸ ਦਾ ਰੋਜ਼ ਦੂਜੇ, ਤੇ ਹੁਣ ਕਿਉਂ ਨਹੀਂ ਲੜੀ? ਆ ਮਨਪ੍ਰੀਤ ਸਿੰਘ ਇਆਲੀ ਤੇ ਵਿੱਚ ਹੀ ਬੈਠਾ ਇਲਾਕੇ ਦੇ, ਜਿਹੜਾ ਨੇੜੇ ਘਰ ਇਸ ਇਲਾਕੇ ਦੇ ਮਨਪ੍ਰੀਤ ਸਿੰਘ ਇਆਲੀ ਹੋਰਾਂ ਦਾ, ਤੇ ਆਪਣੇ ਇਲਾਕੇ 'ਚ ਹੁਣ ਕੈਂਡੀਡੇਟ ਨਹੀਂ ਖੜਾ ਕੀਤਾ ਉਹਨਾਂ ਨੇ, ਕਿਉਂ ਨਹੀਂ ਕੀਤਾ? ਫਿਰ ਜੇ ਜ਼ੋਰ ਅਜ਼ਮਾਈ ਕਰਨੀ ਸੀ ਤੇ ਹੁਣ ਸਹੀ ਮੌਕਾ ਸੀ, ਕਰਨੀ ਚਾਹੀਦੀ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ Vasda Punjab ਟੀਵੀ ਤੇ ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਜਿਮਨੀ ਚੋਣਾਂ ਦਾ ਮੈਦਾਨ ਭਖ ਚੁੱਕਿਆ ਵਾ, ਅੱਜ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਰਹਿਣਗੇ ਡਾਕਟਰ ਦਲਜੀਤ ਸਿੰਘ ਚੀਮਾ। ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ Vasda Punjab ਤੁਹਾਡਾ।
ਮਿਹਰਬਾਨੀ ਜੀ, ਮਿਹਰਬਾਨੀ।
ਚੋਣ ਮੈਦਾਨ ਭਖ ਚੁੱਕਿਆ, ਤਿਆਰੀ ਕਿਵੇਂ ਚੱਲਦੀ ਪਈ ਸਰ?
ਬੜੀ ਅੱਛੀ ਚੱਲ ਰਹੀ ਹੈ ਔਰ ਸਾਡੀ ਜਿਹੜੀ ਸਟ੍ਰੈਟਜੀ ਹੈ ਕਿ ਅਸੀਂ ਬੂਥ ਲੈਵਲ ਦੇ ਉੱਤੇ ਡਾਇਰੈਕਟ ਜਿਹੜਾ ਇਸ ਇਲਾਕੇ ਦੇ ਨਿਵਾਸੀਆਂ ਦੇ ਨਾਲ ਸੰਪਰਕ ਕੀਤਾ ਔਰ ਬੜਾ ਅੱਛਾ ਰਿਸਪੌਂਸ ਹੈ ਔਰ ਖੁੱਲ੍ਹ ਕੇ ਲੋਕਾਂ ਦੇ ਨਾਲ ਜਿਹੜੀ ਸਾਡੀ ਲੀਡਰਸ਼ਿਪ ਹੈ ਉਹ ਆਪ ਗੱਲਾਂ ਕਰ ਰਹੀ ਹੈ ਔਰ ਲੋਕਾਂ ਦੇ ਮਨ ਦੀ ਗੱਲ ਜਿਹੜੀ ਹੈ ਉਹ ਵੀ ਜਿਹੜੀ ਹੈ ਬੜੀ ਸਪਸ਼ਟ ਤੌਰ ਤੇ ਸਾਹਮਣੇ ਆ ਰਹੀ ਹੈ। ਸੋ ਬੜਾ ਅੱਛਾ ਰਿਸਪੌਂਸ ਹੈ। ਇਹ ਮੇਰੇ ਖਿਆਲ ਜਿਹੜੀ ਇਲੈਕਸ਼ਨ ਹੈ ਇੱਕ ਮੈਸੇਜ ਜਿਹੜਾ ਪੰਜਾਬ ਦੀ ਰਾਜਨੀਤੀ ਨੂੰ ਜ਼ਰੂਰ ਦੇਗੀ, ਕਿਉਂਕਿ ਜਿੱਡਾ ਵੱਡਾ ਭ੍ਰਿਸ਼ਟਾਚਾਰ ਇਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਔਰ ਜਿਸ ਤਰੀਕੇ ਦਿੱਲੀ ਤੋਂ ਧਾੜਵੀ ਆ ਕੇ ਸਾਰੇ ਪੰਜਾਬ ਦੇ ਵੱਖ-ਵੱਖ ਮਹਿਕਮਿਆਂ ਦੇ ਉੱਤੇ ਬੈਠ ਕੇ ਕਾਬਜ ਹੋ ਗਏ ਆ, ਬਹੁਤ ਵੱਡੀ ਜਿਹੜੀ ਹੈ ਇਨਸਲਟ ਪੰਜਾਬ ਦੇ ਲੋਕੀ ਮਹਿਸੂਸ ਕਰਦੇ ਆ, ਬੜੇ ਠੱਗੇ ਠੱਗੇ ਜੇ ਮਹਿਸੂਸ ਕਰਦੇ ਆ, ਕਿਉਂਕਿ ਕਿਸੇ ਨੇ ਸੀ ਨਹੀਂ ਸੋਚਿਆ ਕਿ ਐਡਾ ਵੱਡਾ ਅਸੀਂ ਉਹਨਾਂ ਨੂੰ ਸਮਰਥਨ ਦਿਆਂਗੇ ਤੇ ਅਖੀਰ ਦੇ ਉੱਤੇ ਉਹਨਾਂ ਦੇ ਪੱਲੇ ਜਿਹੜਾ ਇਹ ਕੁਛ ਪਏਗਾ। ਅੱਜ ਤੁਹਾਡੇ ਸਾਹਮਣੇ ਆ ਉਹਨਾਂ ਦੀ ਵਿਮਨ ਵਿੰਗ ਦੀ ਜਿਹੜੀ ਆਪ ਦੀ ਸਟੇਟ ਪ੍ਰੈਜ਼ੀਡੈਂਟ ਆ, ਉਹਦੀ ਆਪਣੀ ਜ਼ਬਾਨੀ ਤੁਸੀਂ ਹੁਣੇ ਸ਼ਮੂਲੀਅਤ ਉਹਨਾਂ ਨੇ ਕੀਤੀ ਹੈ, ਸੁਣਿਆ ਕਿ ਵਰਕਰਾਂ ਨਾਲ ਕੀ ਕਿਹਾ ਗਿਆ ਸੀ ਤੇ ਹੁਣ ਵਰਕਰਾਂ ਦੀ ਮਾਨਸਿਕ ਸਥਿਤੀ ਕੀ ਹੈ। ਜੋ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਮਾਨਸਿਕ ਸਥਿਤੀ ਇਹ ਹੈ ਤੇ ਆਮ ਵੋਟਰ ਦੀ ਸਥਿਤੀ ਵੀ ਜਿਹੜੀ ਹੈ ਉਹ ਮੈਂ ਸਮਝਦਾ ਕਿ ਇੱਥੋਂ ਸਮਝ ਲੱਗ ਜਾਂਦੀ।
ਜੇ ਆਪਾਂ ਗੱਲ ਕਰੀਏ, ਸੁਨੀਲ ਜਾਖੜ ਦਾ ਪਿਛਲੇ ਦਿਨੀ ਬਿਆਨ ਆਇਆ ਵਾ, ਗੱਠਜੋੜ ਦੀ ਗੱਲ ਕੀਤੀ ਗਈ ਹੈ, ਸਹਿਮਤੀ ਸਹਿਮਤੀ ਕਰਦੇ ਹੋ?
ਦੇਖੋ, ਗੱਲ ਇਹ ਹੈ ਕਿ ਜਦੋਂ ਵੀ ਕੋਈ ਏਕਤਾ ਦੀ ਗੱਲ ਕਰਦਾ, ਯੂਨਿਟੀ ਦੀ ਗੱਲ ਕਰਦਾ, ਪੰਜਾਬ ਦੇ ਭਲੇ ਦੀ ਗੱਲ ਕਰਦਾ, ਤਾਂ ਕੁਦਰਤੀ ਗੱਲ ਹੈ, ਪੋਜ਼ਿਟਿਵ ਗੱਲਾਂ ਨੂੰ ਕੋਈ ਵੀ ਨਕਾਰਦਾ ਨਹੀਂ ਕਦੀ ਵੀ। ਪਰ ਗੱਲ ਇਹ ਕਿ ਅਸੀਂ ਤੇ ਜਦੋਂ ਸਾਡੇ ਮਾੜਾ ਮੋਟਾ ਪਾਰਟੀ ਦੇ ਅੰਦਰ ਵਾਦ ਵਿਵਾਦ ਸ਼ੁਰੂ ਹੋਇਆ ਸੀ, ਉਦੋਂ ਹੀ ਸਾਰਿਆਂ ਨੂੰ ਬੇਨਤੀ ਕੀਤੀ ਸੀ ਕਿ ਪੰਜਾਬ ਦੇ ਭਲੇ ਵਿੱਚ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ, ਸਭ ਤੋਂ ਪੁਰਾਣੀ ਖੇਤਰੀ ਪਾਰਟੀ ਹੈ ਦੇਸ਼ ਦੀ। ਇਹਨੂੰ ਕਮਜ਼ੋਰ ਕਰਨਾ ਕਿਸੇ ਵੀ ਤਰੀਕੇ ਪੰਜਾਬ ਦੇ ਲੋਕਾਂ ਦੇ ਭਲੇ ਵਿੱਚ ਨਹੀਂ ਹੈ। ਇਸ ਕਰਕੇ ਅਸੀਂ ਤੇ ਉਦੋਂ ਹੀ ਬੜਾ ਸਪਸ਼ਟ ਰੂਪ ਵਿੱਚ ਕਿਹਾ ਸੀ, ਤੇ ਜਿਹੜੀ ਸਾਡੇ ਵਾਲੀ ਭਾਵਨਾ ਹੀ ਹੁਣ ਉਹਨਾਂ ਨੇ ਸ਼ੇਅਰ ਕੀਤੀ ਹੈ। ਇਸ ਕਰਕੇ ਗੱਲ ਤਾਂ ਇਹ ਹੈ ਕਿ ਉਹਨਾਂ ਸ਼ਕਤੀਆਂ ਨੂੰ ਪਛਾਣਨ ਦੀ ਲੋੜ ਹੈ ਜਿਹੜੀਆਂ ਇਹ ਕੰਮ ਕਰ ਰਹੀਆਂ, ਜਿਹੜੇ ਕਮਜ਼ੋਰ ਕਰ ਰਹੀਆਂ, ਉਹਨਾਂ ਨੂੰ ਸਮਝਣ ਦੀ ਲੋੜ।
ਜੇ ਗੱਲ ਕਰੀਏ ਅੱਜ ਅ, ਪੰਜ ਮੈਂਬਰੀ ਜਿਹੜੀ ਕਮੇਟੀ ਦੇ ਅ, ਮਨਪ੍ਰੀਤ ਸਿੰਘ ਇਆਲੀ ਆ, ਉਹਨਾਂ ਦਾ ਬਿਆਨ ਦਿੱਤਾ ਵਾ ਕਿ ਤੁਸੀਂ ਆਪਣੀ ਚੋਣ ਮੁਹਿੰਮ ਕੰਨੀ ਧਿਆਨ ਦੇਵੋ, ਜੇ ਅਸੀਂ ਮੁਹਿੰਮ ਸ਼ੁਰੂ ਕਰ ਲਈ ਤਾਂ ਤੁਹਾਨੂੰ ਔਖਾ ਹੋ ਜਾਏਗਾ। ਕਿਵੇਂ ਦੇਖਦੇ?
ਨਹੀਂ, ਪਹਿਲੀ ਤਾਂ ਗੱਲ ਹੈ, ਉਹਨਾਂ ਨੇ ਆਪਣੀ ਚੋਣ ਮੁਹਿੰਮ ਸ਼ੁਰੂ ਕਿਉਂ ਨਹੀਂ ਕੀਤੀ? ਅਸੀਂ ਤਾਂ ਹੈਰਾਨ ਆ। ਜਲੰਧਰ ਦੇ ਵਿੱਚ ਅਸੀਂ ਇੱਕ ਨੀਤੀਗਤ ਫੈਸਲਾ ਲਿਆ ਸੀ ਪਾਰਟੀ ਨੇ, ਕਿਉਂਕਿ ਤਾਜ਼ੀਆਂ ਤਾਜ਼ੀਆਂ ਪਾਰਲੀਮੈਂਟ ਹੋ ਕੇ ਹਟੀਆਂ ਸੀ, ਉੱਥੇ ਸਾਡੇ ਕੋਲੇ ਪ੍ਰੋਪਰ ਕੈਂਡੀਡੇਟ ਨਹੀਂ ਸੀ। ਅਸੀਂ ਨੀਤੀਗਤ ਫੈਸਲਾ ਲਿਆ ਸੀ ਤੇ ਕੈਂਡੀਡੇਟ ਨੂੰ ਕਿਹਾ ਸੀ ਕਿ ਅਸੀਂ ਜਿਹੜੀ ਹੈ ਸਪੋਰਟ ਬਸਪਾ ਨੂੰ ਦਿੱਤੀ ਹੈ ਤੇ ਅਸੀਂ ਕੈਂਡੀਡੇਟ ਆਪਣਾ ਵਿਡਰਾ ਕਰ ਲਿਆ ਸੀ। ਤੇ ਇਹਨਾਂ ਨੇ ਤੁਹਾਡੇ ਸਾਹਮਣੇ ਕਿੱਡਾ ਵੱਡਾ ਉੱਥੇ ਆ ਜਾ ਕੇ ਕੀ ਨਿਕਲਿਆ ਸੀ, ਉਦੋਂ ਐਡਾ ਵੱਡਾ ਇਸ਼ੂ ਬਣਾਇਆ ਜੀ, ਇਲੈਕਸ਼ਨ ਕਿਉਂ ਨਹੀਂ ਲੜੀ ਅਕਾਲੀ ਦਲ ਨੇ, ਬੜਾ ਵੱਡਾ ਰੋਜ਼ ਪ੍ਰੈਸ ਕਾਨਫਰੰਸ ਦਾ ਰੋਜ਼ ਦੂਜੇ, ਤੇ ਆਹ ਹੁਣ ਕਿਉਂ ਨਹੀਂ ਲੜੀ? ਆ ਮਨਪ੍ਰੀਤ ਸਿੰਘ ਇਆਲੀ ਤੇ ਵਿੱਚ ਹੀ ਬੈਠਾ ਇਲਾਕੇ ਦੇ, ਸਭ ਤੋਂ ਜਿਹੜਾ ਨੇੜੇ ਘਰ ਇਸ ਇਲਾਕੇ ਦੇ ਮਨਪ੍ਰੀਤ ਸਿੰਘ ਇਆਲੀ ਹੋਰਾਂ ਦਾ, ਤੇ ਆਪਣੇ ਇਲਾਕੇ 'ਚ ਹੁਣ ਕੈਂਡੀਡੇਟ ਨਹੀਂ ਖੜਾ ਕੀਤਾ ਉਹਨਾਂ ਨੇ, ਕਿਉਂ ਨਹੀਂ ਕੀਤਾ? ਫਿਰ ਜੇ ਜ਼ੋਰ ਅਜ਼ਮਾਈ ਕਰਨੀ ਸੀ ਤੇ ਹੁਣ ਸਹੀ ਮੌਕਾ ਸੀ, ਕਰਨੀ ਚਾਹੀਦੀ ਸੀ। ਪਰ ਜਦੋਂ ਸ਼੍ਰੋਮਣੀ ਅਕਾਲੀ ਦਲ ਇਲੈਕਸ਼ਨ ਲੜਦਾ ਉਦੋਂ ਚੁੱਪ ਨੇ ਬਿਲਕੁਲ। ਹੁਣ ਜੇ ਨਹੀਂ ਵੱਖਰੀ ਲੜਨੀ, ਫਿਰ ਹੁਣ ਆ ਕੇ ਸ਼੍ਰੋਮਣੀ ਅਕਾਲੀ ਦਲ ਦੀ ਮਦਦ ਕਰੋ। ਤੁਸੀਂ ਬੜੇ ਕਹਿੰਦੇ ਸੀ ਵੀ ਸਾਨੂੰ ਚਿੰਤਾ ਲੱਗੀ ਵੀ ਸ਼੍ਰੋਮਣੀ ਅਕਾਲੀ ਦਲ ਨੇ ਇਲੈਕਸ਼ਨ ਕਿਉਂ ਨਹੀਂ ਲੜੀ, ਤੇ ਹੁਣ ਅਕਾਲੀ ਦਲ ਦਾ ਕੈਂਡੀਡੇਟ ਬੜਾ ਵਧੀਆ ਖੜਾ, ਹੁਣ ਫਿਰ ਆ ਕੇ ਉਹਦੀ ਮਦਦ ਕਰੋ। ਮਦਦ ਵੀ ਨਹੀਂ ਕਰ ਰਹੇ, ਕਿਉਂਕਿ ਮਦਦ ਦੂਜੇ ਪਾਸੇ ਕਰਨੀ ਹੈ।
ਉਹ ਕਹਿੰਦੇ ਸਬੂਤ ਲਿਆਓ ਜੇ ਤੁਸੀਂ ਮਦਦ ਕਿਸੇ ਹੋਰ ਦੀ ਕੀਤੀ ਹੈ।
ਨਹੀਂ, ਆਹ ਸਬੂਤ ਕਾਹਦੇ? ਇਹ ਸਬੂਤ ਹੀ ਹੁੰਦੇ ਆ। ਜਦੋਂ ਜੋ ਕੁਝ ਤੁਸੀਂ ਕਰ ਰਹੇ ਹੋ ਇਹ ਸਬੂਤ ਹੀ ਹੁੰਦੇ, ਹੋਰ ਸਬੂਤ ਕੀ ਚਾਹੀਦੇ ਹੁੰਦੇ? ਪਬਲਿਕ ਨੂੰ ਤਾਂ ਸਬੂਤ ਪਤਾ ਵੀ ਇਹ ਕੀ ਕਰ ਰਿਹਾ, ਕੀ ਖੇਡਾਂ ਖੇਡ ਰਿਹਾ, ਕਿਸ ਤਰੀਕੇ ਪਾਰਟੀ ਨੂੰ ਕਮਜ਼ੋਰ ਕਰ ਰਿਹਾ। ਜਦੋਂ ਤੁਸੀਂ ਪਾਰਟੀ ਦੇ ਖਿਲਾਫ ਸਾਜ਼ਿਸ਼ਾਂ ਰਚਦੇ ਹੋ ਤਾਂ ਇਹ ਸਬੂਤ ਹੀ ਹੁੰਦਾ, ਹੋਰ ਕੀ।
ਉਹਨਾਂ ਨੇ ਇਹ ਵੀ ਕਿਹਾ ਵਾ ਕਿ ਐਡਵੋਕੇਟ ਸਾਹਿਬ ਸਾਨੂੰ ਇੱਕ ਵਾਰੀ ਆ ਕੇ ਵੀ ਨਹੀਂ ਮਿਲੇ ਹੈਗੇ, ਉਹ ਇੱਕ ਵਾਰੀ ਵੀ।
ਚਲੋ ਇਹ ਇਹ ਤਾਂ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਨੇ ਲੀਡਰ ਆਫ the house ਬਣਾਏ ਸੀ, ਠੀਕ ਹੈ ਨਾ? ਹੁਣ ਲੀਡਰ ਦਾ ਜਾ ਕੇ ਕੈਂਡੀਡੇਟ ਨੂੰ ਸ਼ਾਬਾਸ਼ ਦੇਣੀ ਬਣਦੀ ਹੁੰਦੀ ਹੈ ਕਿ ਪਹਿਲਾਂ ਜ਼ਰੂਰੀ ਹੈ ਕਿ ਕੈਂਡੀਡੇਟ ਆਵੇ? ਆਪ ਚਲੇ ਜਾਂਦੇ।
ਅੱਜ ਦੇ ਤਰੀਕ ਦੇ ਵਿੱਚ ਵੀ ਪਾਰਲੀਮੈਂਟ ਅਸੈਂਬਲੀ ਦੇ ਵਿੱਚ ਜਿਹੜਾ ਵਿਧਾਨ ਸਭਾ ਨੂੰ ਰਿਪਰੈਜ਼ੈਂਟ ਉਹੀ ਕਰਦੇ, ਹਾਲਾਂਕਿ ਮੈਂਬਰ ਬਣੇ ਨਹੀਂ ਦੁਬਾਰਾ ਪਰਚੀ ਕਟਾ ਕੇ। ਪਰ ਇਹ ਗੱਲਾਂ ਸਿਰਫ ਕਹਿਣ ਦੀਆਂ, ਜੇ ਮਨ 'ਚ ਭਾਵਨਾ ਹੋਵੇ। ਉੱਥੇ ਜਲੰਧਰ ਤਾਂ ਅਸੀਂ ਕਹਿੰਦੇ ਸੀ ਨਾ ਜਾਓ, ਉੱਥੇ ਤਾਂ ਜ਼ਰੂਰ ਗਏ। ਉੱਥੇ ਫਿਰ ਸਾਨੂੰ ਪੁੱਛ ਕੇ ਗਏ ਸੀ। ਉੱਥੇ ਤਾਂ ਅਸੀਂ ਕਹਿੰਦੇ ਸੀ ਨਾ ਵੀ ਅਸੀਂ ਫੈਸਲਾ ਕਰ ਲਿਆ ਕਿ ਬਹੁਜਨ ਸਮਾਜ ਪਾਰਟੀ ਦੀ ਸਪੋਰਟ ਕਰ ਦਿੱਤੀ ਹੈ, ਉਹਨਾਂ ਦਾ ਕੈਂਡੀਡੇਟ ਲੜੇਗਾ, ਅਸੀਂ ਚੋਣ ਪ੍ਰਚਾਰ ਦੇ ਵਿੱਚ ਗਏ ਨਹੀਂ, ਤੇ ਉੱਥੇ ਜਾ ਕੇ ਹੋਰ ਇਸ਼ੂ ਬਣਾ ਲਏ।
ਆਉਣ ਵਾਲੇ ਸਮੇਂ 'ਚ ਕੋਈ ਗੱਠਜੋੜ ਹੋਣ ਦੀ ਸੰਭਾਵਨਾ ਹੈਗੀ ਪੰਜ ਮੈਂਬਰੀ ਕਮੇਟੀ ਨਾਲ?
ਨਹੀਂ, ਦੇਖੋ, ਸਾਡੇ ਤਾਂ ਪਾਰਟੀ ਦੇ ਇੱਕ ਡੈਮੋਕ੍ਰੈਟਿਕ ਸਿਸਟਮ ਹੈ, ਡੈਮੋਕ੍ਰੈਟਿਕ ਪਾਰਟੀ ਹੈ, ਇੱਕ ਪਾਰਟੀ ਦਾ ਸੰਵਿਧਾਨ ਹੈ। ਅਸੀਂ ਆਪਣੀ ਇਲੈਕਸ਼ਨ ਕਰ ਲਈ ਹੈ, ਪ੍ਰਧਾਨ ਸਾਡੇ ਚੁਣੇ ਗਏ ਆ, ਟਰਾਂਸਪੇਰੈਂਟ ਵੇ ਨਾਲ ਇਲੈਕਸ਼ਨ ਹੋਈ ਹੈ, ਠੀਕ ਹੈ। ਪਾਰਟੀ ਆਪਣਾ ਕੰਮ ਕਰੇਗੀ। ਅਸੀਂ ਬਹੁਤ ਵਾਰ ਅਪੀਲਾਂ ਕੀਤੀਆਂ ਸੀ ਸਾਰਿਆਂ ਨੂੰ, ਵਰਕਿੰਗ ਕਮੇਟੀ ਦੇ ਰੈਜੂਲੇਸ਼ਨ ਵੀ ਕੀਤੇ ਸੀ ਕਿ ਸਾਰਿਆਂ ਨੂੰ ਨਾਲ ਆ ਕੇ ਕਰਨਾ ਚਾਹੀਦਾ। ਕੁਝ ਲੋਕ ਪਿਛਲੇ ਦਿਨੀ ਆ ਕੇ ਸ਼ਾਮਲ ਵੀ ਹੋਏ ਆ, ਆ ਦੂਜੀਆਂ ਪਾਰਟੀਆਂ ਦੇ ਵੀ ਆ ਰਹੇ। ਇਸ ਕਰਕੇ ਜਿੰਨੇ ਹੱਕ ਜਿਹਦੇ 'ਚ ਮਨ ਦੇ ਵਿੱਚ ਦਰਦ ਹੋਇਆ ਪਾਰਟੀ ਵਾਸਤੇ, ਉਹਨੇ ਆਪ ਹੀ ਆ ਜਾਣਾ। ਮਨਾ ਕੋਈ ਕਰਦਾ ਨਹੀਂ ਕਿਸੇ ਨੂੰ, ਇਹ ਇਹ ਨਹੀਂ ਕਿ ਪਾਰਟੀ ਕੋਈ ਧੱਕੇ ਮਾਰਦੀ ਹੈ ਕਿਸੇ ਨੂੰ, ਲੇਕਿਨ ਆਪਣਾ ਜਿਹਦਾ ਮਨ ਠੀਕ ਹੈ ਉਹ ਤੁਸੀਂ ਦੇਖੋ ਉਹਨੇ ਆਪੇ ਆਈ ਜਾਣਾ।
ਜੇ ਗੱਲ ਕਰੀਏ, ਸਾਰੀਆਂ ਪਾਰਟੀਆਂ ਇਸ ਚੋਣ ਨੂੰ ਸੈਮੀਫਾਈਨਲ ਕਿਹਾ ਕਹਿ ਰਹੀਆਂ ਨੇ ਕਿ ਸੈਮੀਫਾਈਨਲ ਆ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਤੋਂ ਪਹਿਲਾਂ। ਤੁਸੀਂ ਆਪਣੀ ਚੋਣ ਨੂੰ ਕਿਵੇਂ ਦੇਖਦੇ ਹੋ, ਕਿਵੇਂ ਕਿੱਥੇ ਸਟੈਂਡ ਕਰਦੇ
ਦੇਖੋ, ਇੱਥੇ ਤਾਂ ਇਸ ਇਲੈਕਸ਼ਨ ਨੂੰ ਤਾਂ ਤੁਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਨਹੀਂ ਕਹਿ ਸਕਦੇ। ਅੱਜ ਜੋ ਹਾਲਾਤ ਇੱਥੇ ਦੇਖੋ, ਜਿੰਨੀ ਸਰਕਾਰੀ ਸ਼ਕਤੀ ਦਾ ਦੁਰਉਪਯੋਗ ਜਿੰਨਾ ਹੋ ਰਿਹਾ, ਇਹ ਤੁਸੀਂ ਕਹਿ ਸਕਦੇ ਹੋ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੈ? ਸਾਰੀ ਸਰਕਾਰ, ਸਰਕਾਰੀ ਅਫਸਰ, ਸਰਕਾਰੀ ਮਸ਼ੀਨਰੀ ਲੱਗੀ ਹੋਈ ਆ, ਵਪਾਰੀਆਂ ਨੂੰ ਵੀ ਡਰਾਉਣ ਵਾਸਤੇ ਲੱਗੀ ਹੋਈ ਆ, ਆਮ ਲੋਕਾਂ ਨੂੰ ਵੀ ਡਰਾਉਣ ਵਾਸਤੇ ਲੱਗੀ ਹੋਈ ਆ, ਪ੍ਰੈਸ਼ਰ ਲੋਕਾਂ ਦੇ ਉੱਤੇ ਪਾਉਣ ਲੱਗੀ ਹੋਈ ਆ। ਜਿਸ ਤਰੀਕੇ ਵੀ ਕਿਸੇ ਬੰਦੇ ਨੂੰ ਦਬਾਇਆ ਜਾ ਸਕਦਾ ਉਸ ਤਰੀਕੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਖਰੀਦਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪੈਸਿਆਂ ਦੇ ਢੇਰ ਲੱਗ ਰਹੇ ਆ। ਤੇ ਇਹੋ ਜਿਹੀ ਇਲੈਕਸ਼ਨ ਦੇ ਉੱਤੇ ਤੁਸੀਂ ਕੀ ਜਿਹੜੀ ਆ ਜੱਜਮੈਂਟ ਨੂੰ ਪੇਸ਼ ਕਰੋਗੇ? ਇਹ ਸਾਡਾ ਕੰਮ ਹੈ ਲੜਨਾ, ਡਟ ਕੇ ਲੜ ਰਹੇ ਹਾਂ, ਸ਼ਾਨ ਨਾਲ ਲੜ ਰਹੇ ਹਾਂ ਔਰ ਬੜਾ ਅੱਛਾ ਲੋਕਾਂ ਦਾ ਰਿਸਪੌਂਸ ਮਿਲ ਰਿਹਾ। ਜੋ ਇਹ ਗਲਤ ਕੰਮ ਕਰਦੇ ਆ ਉਹ ਵੀ ਠੋਕ ਵਜਾ ਕੇ ਕਹਿ ਰਹੇ ਆ। ਜੋ ਸਾਡੀ ਡੈਮੋਕ੍ਰੈਟਿਕ ਡਿਊਟੀ ਅਸੀਂ ਕਰ ਰਹੇ ਹਾਂ, ਫੈਸਲਾ ਸੰਗਤ ਕਰ।
ਹੋ? ਦੋ ਹਜ਼ਾਰ ਸਤਾਈ ਦੀ ਨੂੰ ਲੈ ਕੇ ਕਿਹੜੇ ਪਲਾਨ ਚੱਲਦੇ ਪਏ ਆ, ਕੀ ਹੋਵੇਗਾ ਦਾਅਵਾ?
ਨਹੀਂ, ਦੋ ਹਜ਼ਾਰ ਸਤਾਈ ਦੀ ਤਾਂ ਤਿਆਰੀ ਡਟ ਕੇ ਹੋਏਗੀ। ਅਸੀਂ ਆਪਣੀ ਆਰਗੇਨਾਈਜੇਸ਼ਨ ਹੁਣ ਸਾਡੀ ਅਨਾਉਂਸ ਹੋ ਜਾਏਗੀ ਦੋ ਚਾਰ ਦਿਨਾਂ ਦੇ ਵਿੱਚ ਵਿੱਚ, ਅਹੁਦੇਦਾਰ ਵੀ ਬਾਕੀ ਵੀ। ਉਸ ਤੋਂ ਬਾਅਦ ਜ਼ਿਲ੍ਹਿਆਂ ਦੀਆਂ ਇਕਾਈਆਂ ਜਿਹੜੀਆਂ ਸਰਕਲਾਂ ਤੱਕ ਬਣਾ ਕੇ ਤੇ ਅਸੀਂ ਮੈਸਿਵ ਇੱਕ ਮਾਸ ਕੰਟੈਕਟ ਪ੍ਰੋਗਰਾਮ ਜਿਹੜਾ ਹੈਗਾ ਉਹ ਬਣਾਵਾਂਗੇ, ਜਿਹਦੇ 'ਚ ਆਪਣਾ ਵੀ ਜਿਹੜਾ ਵਿਜ਼ਨ ਹੈ ਸ਼੍ਰੋਮਣੀ ਅਕਾਲੀ ਦਲ ਦਾ ਉਹ ਵੀ ਲੋਕਾਂ ਤੱਕ ਦੱਸਾਂਗੇ, ਔਰ ਜੋ ਕੁਛ ਇਹਨਾਂ ਨੇ ਇਹਨਾਂ ਸਾਲਾਂ ਦੇ ਵਿੱਚ ਕਰਪਸ਼ਨ ਕੀਤੀ, ਭ੍ਰਿਸ਼ਟਾਚਾਰ ਕੀਤਾ, ਪੰਜਾਬ ਦੇ ਨਾਲ ਵਿਸ਼ਵਾਸਘਾਤ ਕੀਤਾ, ਬਾਹਰੋਂ ਲਿਆ ਕੇ ਲੋਕਾਂ ਨੂੰ ਤਾਕਤ ਦਿੱਤੀ ਹੈ, ਜਾਂ ਜੋ ਫੈਡਰਲਿਜ਼ਮ ਦਾ ਨੁਕਸਾਨ ਸੂਬੇ ਦਾ ਹੋਇਆ, ਜੋ ਇਕਨੋਮਿਕ ਤੌਰ ਤੇ ਆਰਥਿਕ ਐਮਰਜੈਂਸੀ ਵਾਲੇ ਹਾਲਾਤ ਇਹਨਾਂ ਨੇ ਪੈਦਾ ਕੀਤੇ ਆ, ਸੂਬੇ ਨੂੰ ਕਰਜ਼ਾਈ ਕਰ ਦਿੱਤਾ, ਇਹ ਸਾਰੀਆਂ ਗੱਲਾਂ ਹੁਣ ਖੁੱਲ੍ਹ ਕੇ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ।
ਲੈਂਡ ਪੂਲਿੰਗ ਨੀਤੀ ਆਈ ਆ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਉਹ ਤਾਂ ਸਿੱਧਾ ਕਰਪਸ਼ਨ ਦਾ ਘਰ ਹੈ।
ਸਿੱਧੀ ਸਿੱਧੀ ਕਰਪਸ਼ਨ ਕਹਿੰਦਾ ਵੀ ਪੱਲੇ ਨਾ ਧੇਲਾ ਤੇ ਕਰਦੀ ਮੇਲਾ ਮੇਲਾ। ਇੱਕ ਪੈਸਾ ਸਰਕਾਰ ਕੋਲੇ ਹੈ ਨਹੀਂ, ਕਰਜ਼ੇ ਦੇ ਸਿਰ ਦੇ ਉੱਤੇ ਸਰਕਾਰ ਚੱਲਦੀ ਹੈ, ਕਰਜ਼ੇ ਦੇ ਸਿਰ ਤੇ ਤਨਖਾਹਾਂ ਮਿਲਦੀਆਂ। ਅੱਗੋਂ ਕਰਜ਼ੇ ਦਾ ਵੀ ਬਾਈ ਹਜ਼ਾਰ ਕਰੋੜ ਦਾ ਕੱਟ ਲੱਗ ਗਿਆ। ਤੇ ਇੱਥੇ ਕਿਸਾਨਾਂ ਦਾ ਜਿਹੜਾ ਹੈਗਾ ਉਹਨਾਂ ਨੂੰ ਬਲੈਕਮੇਲ ਕਰਨ ਦਾ ਨਵਾਂ ਤਰੀਕਾ ਲੱਭ ਲਿਆ ਕਿ ਨੋਟੀਫਿਕੇਸ਼ਨ ਕਰਕੇ ਫਿਰ ਉਹਨਾਂ ਨੂੰ ਗੁੰਮਰਾਹ ਕਰੋ, ਫਿਰ ਉਹਨਾਂ ਤੋਂ ਪੈਸੇ ਵਸੂਲੋ ਕਿ ਤੁਹਾਡੀ ਜ਼ਮੀਨ ਵਿੱਚੋਂ ਕੱਢ ਦਿਆਂਗੇ। ਇਹ ਬਹੁਤ ਵੱਡੀ ਇੱਕ ਕਰਪਸ਼ਨ ਹੈ ਜਿਹਦੇ ਦਿੱਲੀ ਦੇ ਜਿੰਨੇ ਦਲਾਲ ਹੈ ਉਹ ਸਾਰੇ ਇਹਦੇ ਵਿੱਚ ਆਪਣੇ ਹੱਥ ਰੰਗਣ ਵਾਸਤੇ ਤਿਆਰ ਬੈਠੇ ਆ ਔਰ ਕਿਸਾਨਾਂ ਨੂੰ ਉਜਾੜਿਆ ਜਾ ਰਿਹਾ। ਉਹਦੇ ਅਸੀਂ ਖੁਲਾਸੇ ਲਗਾਤਾਰ ਕਰ ਰਹੇ ਹਾਂ। ਥੋੜ੍ਹੇ ਦਿਨ ਹੁਣੇ ਪ੍ਰਧਾਨ ਸਾਹਿਬ ਨੇ ਕਿਹਾ ਵੀ ਕਿ ਦੁਬਾਰਾ ਵੱਡਾ ਖੁਲਾਸਾ ਅਸੀਂ ਕਰਾਂਗੇ ਇਹਦੇ ਤੇ।
ਪਿਛਲੇ ਦਿਨੀ ਉਹਨਾਂ ਨੇ ਇੱਕ ਨਵੀਂ ਪਾਲਿਸੀ ਲਾਂਚ ਕੀਤੀ ਆ, ਪੰਤਾਲੀ ਦਿਨਾਂ ਚ ਐਨਓਸੀ ਦੇਵਾਂਗੇ ਜੇ ਕਿਸੇ ਨੇ ਇੰਡਸਟਰੀ ਲਾਉਣੀ ਹੈ ਪੰਜਾਬ ਦੇ ਵਿੱਚ। ਕਿਵੇਂ ਦੇਖਦੇ ਹੋ ਜੀ?
ਦੇਖੋ, ਪਹਿਲਾਂ ਕਿੰਨੀਆਂ ਅਨਾਉਂਸਮੈਂਟ ਹੋਈਆਂ, ਕੋਈ ਪੂਰੀ ਹੋਈ ਅੱਜ ਤੱਕ? ਇਹ ਤਾਂ ਇਲੈਕਸ਼ਨ ਅਨਾਉਂਸਮੈਂਟਸ ਨੇ, ਇਲੈਕਸ਼ਨ ਟੈਕਟਿਕਸ ਨੇ, ਠੀਕ ਹੈ, ਗੁੰਮਰਾਹ ਕੁੰਨ ਨੀਤੀ ਹੈ। ਹਰ ਵਾਰੀ ਉਹ ਕੇਜਰੀਵਾਲ ਆ ਜਾਂਦਾ। ਹੁਣ ਕਿਹੜਾ ਕੇਜਰੀਵਾਲ ਤੇ ਇਤਬਾਰ ਕਰੇ ਜਿਹਦੇ ਤੇ ਐਡੇ ਵੱਡੇ ਭ੍ਰਿਸ਼ਟਾਚਾਰ ਦੇ ਕੇਸ ਹੈ, ਜਿਹਨੂੰ ਅਦਾਲਤ ਜ਼ਮਾਨਤ ਨਹੀਂ ਸੀ ਦੇਣ ਨੂੰ ਤਿਆਰ। ਇੰਨੀਆਂ ਲੀਕਾਂ ਕੱਢ ਕੱਢ ਕੇ ਤੇ ਜ਼ਮਾਨਤਾਂ ਲਈਆਂ ਇਹਨਾਂ ਸਾਰਿਆਂ ਨੇ। ਇਹਨਾਂ ਦੀ ਗੱਲ ਦਾ ਕੌਣ ਭਰੋਸਾ ਕਰੇ? ਸਾਡੇ ਤਾਂ ਮਾੜੇ ਭਾਗ ਹੈ ਨਾ ਕਿ ਜਿਨ੍ਹਾਂ ਤੇ ਸੈਂਕੜੇ ਕਰੋੜ ਰੁਪਇਆਂ ਦੇ ਕਰਪਸ਼ਨ ਦੇ ਕੇਸ ਨੇ, ਉਹ ਲੋਕੀ ਆ ਕੇ ਪੰਜਾਬ ਨੂੰ ਜਿਹੜੇ ਦਿਸ਼ਾ ਨਿਰਦੇਸ਼ ਦੇ ਰਹੇ। ਇਹਨਾਂ ਤੋਂ ਕੀ ਆਸ ਹੈ?
ਸਰ ਤੁਸੀਂ ਇਹ ਸਨ ਸਾਡੇ ਨਾਲ ਮੌਜੂਦ ਡਾਕਟਰ ਦਲਜੀਤ ਸਿੰਘ ਚੀਮਾ। ਵਿਸ਼ੇਸ਼ ਗੱਲਬਾਤ ਕੀਤੀ ਆ। ਸਾਡੇ ਚੈਨਲ ਜੁੜਨ ਲਈ ਸਾਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।